ਸਰ, ਕੋਈ ਗੱਲ ਨਹੀਂ।
ਭੇਜ ਦਾਂਗੇ।
ਠੀਕ ਹੈ ਹੈਂ? ਹਾਂਜੀ ਮੇਅਰ ਸਾਹਿਬ, ਕਥਾ ਕਰਾਈ ਜਾ ਰਹੀ ਹੈ ਤੁਹਾਡੇ ਪਰਿਵਾਰ ਵੱਲੋਂ, ਕੀ ਕਹਿਣਾ ਚਾਹੋਗੇ?
ਸਰ, ਆਸ਼ੀਰਵਾਦ ਮਿਲ ਰਿਹਾ ਬਹੁਤ ਲੋਕਾਂ ਦਾ। ਡਿਫਰੈਂਟ ਡਿਫਰੈਂਟ ਸਟੇਟਸ ਤੋਂ, ਪੂਰੇ ਕੰਟਰੀ ਵਾਈਡ ਤੋਂ ਲੋਕ ਆ ਰਹੇ ਹੈਗੇ। ਇੱਥੇ ਹਜ਼ਾਰਾਂ ਦੀ ਗਿਣਤੀ 'ਚ, ਤਾਦਾਦ 'ਚ ਲੋਕ ਪਹੁੰਚੇ ਨੇ ਕਥਾ ਸੁਣਨ ਦੇ ਵਾਸਤੇ, ਕਥਾ ਦਾ ਲਾਭ ਲੈਣ ਵਾਸਤੇ, ਤੇ ਬਹੁਤ ਹੀ ਸੋਹਣਾ ਤੇ ਭਗਤੀ ਦਾ ਮਾਹੌਲ ਹੋ ਰੱਖਿਆ ਹੈ। ਸ਼ਰਧਾਲੂ ਦੂਰੋਂ ਆ ਕੇ ਇੱਥੇ ਆਸ਼ੀਰਵਾਦ ਵੀ ਦੇ ਰਹੇ ਨੇ ਤੇ ਸ਼ਿਵ ਜੀ ਦਾ ਆਸ਼ੀਰਵਾਦ ਲੈ ਵੀ ਰਹੇ ਨੇ, ਤੇ ਬਹੁਤ ਹੀ ਸਾਡੇ ਪਰਿਵਾਰ ਵਾਸਤੇ ਮਾਣ ਦੀ ਗੱਲ ਹੈ, ਖੁਸ਼ੀ ਦੀ ਗੱਲ ਹੈ ਵੀ ਪ੍ਰਭੂ ਨੇ ਸਾਨੂੰ ਇੰਨੀ ਬਖਸ਼ੀ ਤਾਕਤ ਕਿ ਅਸੀਂ ਇਹ ਦੂਸਰੀ ਵਾਰ ਫਿਰ ਹੋਰ ਵੱਡੇ ਪੱਧਰ ਤੇ ਕਰਾ ਪਾ ਰਹੇ ਹਾਂ। ਤੇ ਇੱਥੇ ਹਰ ਤਰੀਕੇ ਦਾ ਵਿਵਸਥਾ ਕੀਤੀ ਗਈ ਹੈਗੀ ਹੈ। ਲੰਗਰ ਚੱਲ ਰਿਹਾ 24 ਘੰਟੇ, ਨਹਾਉਣ ਦੀ, ਵਾਸ਼ਰੂਮਸ ਦੀ ਪ੍ਰੋਪਰ ਵਿਵਸਥਾ ਹੈਗੀ ਹੈ। ਲੋਕ ਇੱਥੇ ਬਹੁਤ ਵਧੀਆ ਖੁਸ਼ੀ ਨਾਲ ਕਥਾ ਦਾ ਲਾਭ ਲੈ ਰਹੇ ਨੇ ਤੇ ਮਤਲਬ ਸਾਨੂੰ ਵੀ ਆਸ਼ੀਰਵਾਦ ਦੇ ਰਹੇ ਆ ਤੇ ਖੁਦ ਵੀ ਪ੍ਰਭੂ ਦਾ ਆਸ਼ੀਰਵਾਦ ਲੈ ਰਹੇ ਆ।
ਸਭ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ? ਪ੍ਰਸ਼ਾਸਨ ਹਰ ਇੱਕ ਗੇਟ ਤੇ ਲੱਗੇ ਹੋਏ ਨੇ ਕਿਤੇ?
ਪ੍ਰਸ਼ਾਸਨ ਦਾ ਟੋਟਲੀ 100% ਸਹਿਯੋਗ ਹੈ ਜੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਆਪਣੀ ਕਾਰਪੋਰੇਸ਼ਨ ਹੋਵੇ, ਚਾਹੇ ਉਹ ਇੰਪਰੂਵਮੈਂਟ ਟਰਸਟ ਹੋਵੇ ਜਿਨ੍ਹਾਂ ਦੀ ਲੈਂਡ ਤੇ ਅਸੀਂ ਇਹ ਕਰ ਰਹੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਸਹਿਯੋਗ ਮਿਲ ਰਿਹਾ। ਧਰਮ ਦੇ ਕੰਮ ਵਿੱਚ ਕੋਈ ਵੀ ਕਿਸੇ ਵੀ ਚੀਜ਼ ਦੀ ਦਿੱਕਤ ਨਹੀਂ ਆ ਰਹੀ। ਬਹੁਤ ਹਰ ਵਰਗ ਦੇ ਲੋਕਾਂ ਦੀ, ਆਪਣੇ ਹਰ ਡਿਪਾਰਟਮੈਂਟ ਦੀ ਮਦਦ ਮਿਲ ਰਹੀ ਹੈ। ਪੂਰੇ ਬਠਿੰਡੇ ਸ਼ਹਿਰ ਦੀ ਮਦਦ ਮਿਲ ਰਹੀ ਹੈ। ਇੱਕ ਪਰਿਵਾਰ ਦੀ ਤਰ੍ਹਾਂ ਇੱਥੇ ਕੰਮ ਕਰਾਇਆ ਜਾ ਰਿਹਾ ਹੈ।
ਬਠਿੰਡਾ ਵਾਸੀਆਂ ਨੂੰ ਕੋਈ ਮੈਸੇਜ?
ਬਠਿੰਡਾ ਵਾਸੀਆਂ ਦਾ ਪਹਿਲਾਂ ਧੰਨਵਾਦ ਕਿ ਸਾਰੇ ਲੋਕ ਇੱਥੇ ਆ ਰਹੇ ਆ, ਬਹੁਤ ਹੀ ਸ਼ਾਂਤੀਪੂਰਵਕ ਇਸ ਕਥਾ ਦਾ ਲਾਭ ਉਠਾ ਰਹੇ ਆ, ਤੇ ਨਾਲੇ ਜਿੰਨੇ ਲੋਕ ਬਾਹਰੋਂ ਵੀ ਆਏ ਆ, ਉਹਨਾਂ ਦਾ ਵੀ ਬਹੁਤ ਵਧੀਆ ਤਰ੍ਹਾਂ welcome ਕਰ ਰਹੇ ਆ, ਹੋਸਟ ਕਰ ਰਹੇ ਆ ਉਹਨਾਂ ਨੂੰ।
ਮੇਅਰ ਸਾਹਿਬ, ਜੇ ਗੱਲ ਕਰੀਏ, ਅਸੀਂ ਅੰਦਰ ਪੰਡਾਲ 'ਚ ਜਾ ਕੇ ਆਏ ਹਾਂ, ਇੱਕ ਵਿਆਹ ਵਰਗਾ ਮਾਹੌਲ ਅੰਦਰ ਕ੍ਰੀਏਟ ਹੈ, ਕਿਵੇਂ, ਕੀ ਕਹਿਣਾ ਚਾਹੋਗੇ?
ਸਰ, ਉਹੀ ਇਹ ਆਸਥਾ ਦਾ ਕੰਮ ਹੈ ਜੀ। ਇਹ ਸਾਰਾ ਕੁਝ ਤਾਕਤ ਤਾਂ ਪ੍ਰਭੂ ਦਿੰਦੇ ਆ ਜੀ। ਉਸ ਹਿਸਾਬ ਨਾਲ ਅਸੀਂ ਆਪਣੀ ਮਿਹਨਤ ਕੀਤੀ ਤੇ ਇੰਨਾ ਸੋਹਣਾ ਪੰਡਾਲ ਨਿਕਲ ਕੇ ਆਇਆ, ਤੇ ਉਸੇ ਹਿਸਾਬ ਨਾਲ ਸੋਹਣੇ ਸੋਹਣੇ ਲੋਕ, ਸ਼ਰਧਾਲੂ ਇੱਥੇ ਪਹੁੰਚੇ ਆ ਤੇ ਇਸ ਪੰਡਾਲ ਨੂੰ ਚਾਰ ਚੰਦ ਲਗਾ ਰਹੇ।
ਸ਼ਰਧਾਲੂਆਂ ਵੱਲੋਂ ਤੇ ਖਾਸ ਕਰਕੇ ਤੁਹਾਡੇ ਪਰਿਵਾਰ ਵੱਲੋਂ ਨੱਚ ਟੱਪ ਕੇ ਖੁਸ਼ੀ ਮਨਾਈ ਜਾ ਰਹੀ ਹੈ।
ਜੀ।
ਕੀ ਕਹਿਣਾ ਚਾਹੋਗੇ?
ਇਹੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸ਼ਰਧਾ ਦਾ ਮੌਕਾ, ਉਹ ਵੀ ਖੁਸ਼ੀ ਨਾਲ ਨੱਚ ਟੱਪ ਕੇ ਜੇ ਆਪਾਂ ਭਗਤੀ ਕਰ ਰਹੇ ਹੈਗੇ ਆ, ਪ੍ਰਭੂ ਦੀ ਲੀਲਾ ਵਿੱਚ ਲੀਨ ਹੋ ਰਹੇ ਆ, ਤੇ ਇਸ ਤੋਂ ਵੱਧ ਵਧੀਆ ਗੱਲ ਨਹੀਂ ਹੋ ਸਕਦੀ। ਤੇ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਆਓ ਆਪਾਂ ਇਕੱਠੇ ਰਲ ਕੇ ਆਸ਼ੀਰਵਾਦ ਲਈਏ ਤੇ ਕੁਝ ਨਵਾਂ ਸਿੱਖੀਏ ਮਹਾਸ਼ਿਵ ਪੁਰਾਣ ਦੀ ਕਥਾ ਤੋਂ।
ਠੀਕ।
ਓਕੇ।
ਆਜੋ।